ਮਿੱਤਰੋ, ਮੋਗੇ ਮੰਡੀ 'ਚ ਖੜੇ ਆ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ। ਨਿਊ ਹਾਲੈਂਡ ਛਪੰਜਾ ਵੀਹ ਟਰੈਕਟਰ ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਹੈ ਬਾਈ, ਵਧੀਆ।
ਇਹ ਕਿਹੜਾ ਮਾਡਲ ਆ ਜੀ?
ਇਹ ਦੋ ਹਜ਼ਾਰ ਇੱਕੀ ਮਾਡਲ ਆ।
ਫਿਰ ਤਾਂ ਨਵਾਂ ਹੀ ਆ, ਦੋ ਹਜ਼ਾਰ ਇੱਕੀ ਮਾਡਲ ਹਨਾ।
ਨਵਾਂ ਨਵਾਂ ਜਮਾਂ ਨਵਾਂ ਜੀ। ਕੁਛ ਘੰਟੇ ਹੀ ਚੱਲਿਆ, ਕੁਛ ਚਾਰ ਸੌ ਤੇ ਕੁਛ ਘੰਟੇ ਚੱਲਿਆ।
ਠੀਕ ਆ, ਚਾਰ ਸੌ ਮਤਲਬ ਰਿਕਾਰਡ ਨਾਲ ਚੱਲਿਆ ਕੰਪਨੀ ਨਾਲ।
ਰਿਕਾਰਡ ਨਾਲ ਜਿੱਥੇ ਮਰਜ਼ੀ ਚੈੱਕ ਕਰਾ ਸਕਦੇ ਬੰਦੇ ਕੋਲ।
ਠੀਕ ਆ ਜੀ, ਨਿਊ ਸ਼ੋਰੂਮ ਕੰਡੀਸ਼ਨ ਆਪਾਂ ਕਹਿ ਸਕਦੇ ਆ।
ਬਿਲਕੁਲ ਨਿਊ ਪਾਸ ਟਰੈਕਟਰ, ਹਾਂ ਸ਼ੋਰ ਬਿਲਕੁਲ ਬਹੁਤ ਵਧੀਆ ਟਰੈਕਟਰ ਆ, ਬਹੁਤ ਘੱਟ ਚੱਲਿਆ ਹੋਇਆ।
ਠੀਕ ਆ ਬਾਈ, ਨੰਬਰ ਪੰਜਾਬ ਆ, ਪੰਜਾਬ ਦਾ ਨੰਬਰ ਆ, ਸਮਾਨ ਸਾਰਾ ਨਾਲ ਆ।
ਪੰਜਾਬ ਨੰਬਰ ਸਾਰਾ ਨਾਲ, ਜੋ ਕੰਪਨੀ ਦਾ ਸਮਾਨ ਨਾਲ।
ਠੀਕ ਆ ਬਾਈ, ਜੈਨੂਅਨ ਚੱਲਿਆ। ਤੇ ਬਾਈ ਕੈਸ਼ ਆ, ਲੋਨ ਤਾਂ ਨਹੀਂ?
ਹਾਂਜੀ ਹਾਂਜੀ, ਕਲੀਅਰ ਆ ਜੀ, ਕਲੀਅਰ ਆ,
ਠੀਕ ਆ, ਜੇ ਕਿਸੇ ਵੀਰ ਭਰਾ ਨੇ ਲੋਨ ਕਰਾਉਣਾ ਤਾਂ ਕਰਾ ਲਓਗੇ?
ਹੋ ਜਾਊਗਾ, ਕਰਵਾ ਦਿਆਂਗੇ ਆਪਾਂ।
ਠੀਕ ਆ ਜੀ, ਲੋਨ ਕਰਾ ਦੇਣਗੇ ਬਾਈ ਹੋਣੀ।
ਹਾਂ
ਟਰੈਕਟਰ ਬਾਕੀ ਜਮਾਂ ਸ਼ੋਰੂਮ ਕੰਡੀਸ਼ਨ ਆ, ਜਿਹੜੇ ਵੀਰ ਭਰਾ ਨੇ ਨਵਾਂ ਲੈਣ ਦੀ ਸਲਾਹ ਮੰਨਦੀ ਆ ਵੀ ਆਹ ਲੈ ਸਕਦਾ।
ਹਾਂਜੀ, ਇਹ ਨਵਾਂ ਨਾਲੇ ਇਹ ਤਾਂ ਦੂਜਾ ਸੀ ਆਰ ਡੀ ਹੁਣ ਆਉਂਦੇ, ਇਹ ਤਾਂ ਦੂਜਾ ਮਾਡਲ ਆ ਬਿਨਾਂ, ਇਹ ਤਾਂ ਬਹੁਤ ਵਧੀਆ ਰੇਟ ਆ।
ਸੀ ਆਰ ਡੀ ਤੋਂ ਬਿਨਾ ਇਹ ਫਾਇਦੇ ਚ ਆ ਉਹਨਾਂ ਨਾਲੋਂ। ਠੀਕ ਆ ਬਾਈ, ਤੇ ਕਿੰਨੀ ਡਿਮਾਂਡ ਆ ਬਾਈ ਇਹਦੀ?
ਇਹਦਾ ਆਪਾਂ ਦਸ ਲੱਖ ਪੱਚੀ ਹਜ਼ਾਰ ਡਿਮਾਂਡ ਕਰਦੇ ਆ।
ਦਸ ਲੱਖ ਪੱਚੀ ਹਜ਼ਾਰ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ ਫੁੱਲ ਮਾਨਤਾਨ ਹੋਊਗਾ।
ਹਾਂ, ਉਹਦਾ ਮਾਣ ਕਰਾਂਗੇ ਜ਼ਰੂਰ, ਫੁੱਲ ਮਾਣ ਤਾਂ ਕਰਾਂਗੇ।
ਠੀਕ ਆ ਬਾਈ, ਇਹ ਕਿਹੜੇ ਪਿੰਡ ਖੜਾ ਜੀ?
ਇਹ ਆਪਣੇ ਕੋਲੇ ਸਨੇਰ ਪਿੰਡ ਆ ਜੀਰੇ ਕੋਲੇ।
ਜੀਰੇ ਕੋਲੇ।
ਹਾਂ, ਪਚਾਨਵੇਂ ਇੱਕ ਛਿਹੱਤਰ ਚਾਰ ਸਿਫਰ ਅੱਠ ਪਚਾਨਵੇਂ ਤਿੰਨ ਸੌ ਨੌ ਅਠੱਤੀ ਹਜ਼ਾਰ।
ਤੇ ਬਾਈ ਨੰਬਰ ਬੋਲ ਦਿਓ। ਠੀਕ ਬਾਈ, ਹੁਣ ਤੁਹਾਡੀ ਜ਼ਿੰਮੇਵਾਰੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂ, ਕੋਈ ਪੂਰੀ ਪੂਰੀ ਫੁੱਲ। ਹਾਂ।
ਠੀਕ ਆ ਬਾਈ, ਮਾਨਤਾਨ ਤੁਸੀਂ ਕਰਨਾ, ਸੋ ਧੰਨਵਾਦ ਜੀ।